Hoshiarpur ਦੇ ਸਰਕਾਰੀ ਹਸਪਤਾਲ ਵਿਖੇ ਡਾਕਟਰਜ਼, ਕਲੀਨੀਕਲ ਅਸਿਸਟੈਂਟ ਅਤੇ ਫਾਰਮਾਸਿਸਟ ਨੂੰ ਦਿੱਤੇ ਗਏ ਮੰਤਰੀ Bram Shankar Jimpa ਵੱਲੋਂ ਨਿਯੁਕਤੀ ਪੱਤਰ।
ਸਿਹਤ ਸੇਵਾਵਾਂ ਲਈ, ਹੈਲਥ ਸੈਕਟਰ ਲਈ ਔਰ ਐਜੂਕੇਸ਼ਨ ਸੈਕਟਰ ਲਈ ਲਗਾਤਾਰ ਆਮ ਆਦਮੀ ਦੀ ਸਰਕਾਰ, ਮਾਂ ਬਹੁਤ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਅੱਜ ਦੇਖ ਰਹੇ ਹਾਂ ਆਮ ਆਦਮੀ ਕਲੀਨਿਕ ਦੇ ਰੂਪ ਦੇ ਵਿੱਚ ਤਕਰੀਬਨ ਸੱਤ ਸੌ ਤੋਂ ਜ਼ਿਆਦਾ ਕਲੀਨਿਕ ਪੰਜਾਬ ਦੇ ਵਿੱਚ ਜਿਹੜੇ ਆ, ਲੋਕ ਉਹਨਾਂ ਦਾ ਬਹੁਤ ਫਾਇਦਾ ਲੈ ਰਹੇ ਆ ਔਰ ਮੇਰਾ ਖਿਆਲ ਹੈ ਵੀ ਲੱਖਾਂ ਦੀ, ਸ਼ਾਇਦ ਤੀਹ ਤੋਂ ਪੈਂਤੀ ਲੱਖ ਲੋਕ ਉਹਨਾਂ ਅੱਜ ਤੱਕ ਉਹਨਾਂ ਦਾ ਲਾਭ ਉਠਾ ਚੁੱਕੇ ਆ। ਹਰੇਕ ਤਰ੍ਹਾਂ ਦੀ ਦਵਾਈ, ਟੈਸਟ ਔਰ ਬੜਾ ਅੱਛਾ ਵਾਤਾਵਰਨ ਬਹਿਣ ਦਾ, ਜਿਹੜਾ ਵੀ ਪੇਸ਼ੈਂਟ ਉੱਥੇ ਜਾਂਦਾ ਔਰ ਕੁਆਲੀਫਾਈਡ ਡਾਕਟਰ, ਕਲੀਨਿਕਲ ਅਸਿਸਟੈਂਟ, ਜੋ ਵੀ ਉੱਥੇ ਸਾਨੂੰ ਚਾਹੀਦਾ ਰਿਕੁਆਇਰਡ ਹੈ, ਉੱਥੇ ਸਭ ਕੁਝ ਹਾਜ਼ਰ ਹੈ। ਔਰ ਇਸ ਸੰਬੰਧ ਦੇ ਵਿੱਚ ਅੱਜ ਜਿਹੜੇ ਹੈ ਤਕਰੀਬਨ ਇੱਕੀ ਡਾਕਟਰਸ ਨੂੰ, ਸਤਾਈ ਤੋਂ ਜ਼ਿਆਦਾ ਕਲੀਨਿਕਲ ਅਸਿਸਟੈਂਟ ਹੈਗੇ ਔਰ ਅਠਾਈ ਫਾਰਮਾਸਿਸਟ ਜਿਹੜੇ ਆ ਉਹਨਾਂ ਨੂੰ, ਜਿੱਥੇ ਡਾਕਟਰ ਦੇ ਵਿੱਚ ਰਿਟਾਇਰਡ ਡਾਕਟਰਸ ਆਏ ਆ ਜਿਹੜੇ ਆਲਰੇਡੀ ਬਹੁਤ ਟੌਪ ਲੈਵਲ ਤੇ ਸੇਵਾ ਦਿੱਤੀ ਉਹਨਾਂ ਨੇ ਹੈਲਥ ਸਰਵਿਸ ਦੇ ਵਿੱਚ, ਰਿਟਾਇਰਡ ਆ, ਉਹਨਾਂ ਦਾ ਵਾਧਾ ਆਇਆ, ਉਹਨਾਂ ਨੂੰ ਦੁਬਾਰਾ ਉਹਨਾਂ ਦੇ ਜਿਹੜਾ ਜ਼ਿੰਦਗੀ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਫਾ ਦਿੱਤੀ, ਐਡੀ ਕੁਆਲੀਫਿਕੇਸ਼ਨ ਦਿੱਤੀ ਹੈ, ਕਿਉਂਕਿ ਡਾਕਟਰ ਨੂੰ ਪ੍ਰਮਾਤਮਾ ਦਾ ਰੂਪ ਮੰਨਿਆ ਜਾਂਦਾ, ਉਹ ਦੁਬਾਰਾ ਸੇਵਾ ਦਊਗੇ ਲੋਕਾਂ ਨੂੰ। ਔਰ ਜਿਹੜੇ ਨਵੇਂ ਬੱਚਿਆਂ ਦੀ ਭਰਤੀ ਹੈ, ਇਹ ਵੀ ਜਿੱਥੇ ਹਰੇਕ ਪੇਸ਼ੈਂਟ ਦੀ ਸੇਵਾ ਕਰੂਗਾ, ਉੱਥੇ ਉਹਨਾਂ ਨੂੰ ਇੱਕ ਜੌਬ ਵੀ ਮਿਲੀ ਹੈ, ਮੈਂ ਕਹਿ ਸਕਦਾ। ਸੋ ਅੱਜ ਪੰਜਾਬ ਦਾ ਵਾਤਾਵਰਨ ਅਸੀਂ ਦੇਖਦੇ ਪਏ ਹਾਂ, ਇਸ ਸੰਬੰਧ ਦੇ ਵਿੱਚ ਹੀ ਫਰਿਸ਼ਤੇ ਸਕੀਮ ਵੀ ਚਾਲੂ ਕੀਤੀ ਗਈ ਹੈ ਔਰ ਹਰੇਕ ਤੀਹ ਕਿਲੋਮੀਟਰ ਦੇ ਰੇਡੀਅਸ ਦੇ ਉੱਤੇ ਗੱਡੀ ਖੜ੍ਹੀ ਹੈ, ਜਿਹੜੀ ਕੋਈ ਅਨਫੋਰਚੂਨੇਟ ਘਟਨਾ ਹੋ ਜਾਂਦੀ ਹੈ, ਕੋਈ ਐਕਸੀਡੈਂਟ ਹੁੰਦਾ, ਉੱਥੇ ਤੁਰੰਤ ਪਹੁੰਚਦੇ ਆ ਔਰ ਉਹਦੇ ਕੈਮਰੇ ਵੀ ਲੱਗੇ ਆ, ਇਕਵਿਪਮੈਂਟ ਵੀ ਆ, ਜਲਦ ਤੋਂ ਜਲਦ ਕਿੱਦਾਂ ਉੱਥੇ ਡਾਕਟਰੀ ਸਹਾਇਤਾ ਮਿਲਣੀ ਚਾਹੀਦੀ ਹੈ ਔਰ ਕਿਹੜੇ ਨੀਅਰੈਸਟ ਹਸਪੀਟਲ 'ਚ ਲੈ ਕੇ ਜਾਣਾ, ਇਹ ਸਾਰੀਆਂ ਚੀਜ਼ਾਂ ਉਹਨਾਂ ਕੋਲ ਵੇਰਵਾ ਮੌਜੂਦ ਹੈ। ਸੋ ਮੈਂ ਸੋਚਦਾ ਔਰ ਪੰਜਾਬ ਦੀ ਜਨਤਾ ਅੱਜ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹੈ ਵੀ ਹੈਲਥ ਸੇਵਾਵਾਂ ਦੇ ਵਿੱਚ ਨਵੀਂ ਤਰ੍ਹਾਂ ਦੀ ਕ੍ਰਾਂਤੀ ਜਿਹੜੀ ਹੈ, ਕਿਉਂਕਿ ਹਾਲੇ ਤਾਂ ਸਰਕਾਰ ਦੇ ਦੋ ਸਾਲ ਪੂਰੇ ਨਹੀਂ ਹੋਏ, ਕਿਸੇ ਵੀ ਇਨਫਰਾਸਟ੍ਰਕਚਰ ਨੂੰ ਖੜ੍ਹਾ ਕਰਨ ਨੂੰ ਹੀ ਬਹੁਤ ਟਾਈਮ ਲੱਗਦਾ, ਲੇਕਿਨ ਇੰਨੀ ਜਲਦੀ, ਇੰਨੀ ਤੇਜ਼ੀ ਨਾਲ ਇਹ ਇਨਫਰਾਸਟ੍ਰਕਚਰ ਜਿਹੜੇ ਖੜ੍ਹੇ ਕੀਤੇ ਗਏ ਆ, ਉਹਦਾ ਲੋਕ ਅੱਜ ਲਾਭ ਲੈ ਰਹੇ ਆ। ਔਰ ਇਸ ਸੰਬੰਧ ਦੇ ਵਿੱਚ ਸਭ ਤੋਂ ਖੁਸ਼ੀ ਦੀ ਗੱਲ ਸਾਡੇ ਹੁਸ਼ਿਆਰਪੁਰ ਦੇ ਲਈ ਸੀ, ਪੰਜਾਬ ਦੇ ਵਿੱਚ ਮੈਡੀਕਲ ਕਾਲਜ ਲਈ ਔਰ ਤਿੰਨ ਸੌ ਬੈੱਡ ਦੇ ਇੱਥੇ ਐਕਸਟੈਂਸ਼ਨ ਲਈ ਹਸਪੀਟਲ ਲਈ ਸਭ ਤੋਂ ਜ਼ਿਆਦਾ ਅਗਰ ਪੰਜਾਬ 'ਚ ਪਹਿਲਾਂ ਪੈਸੇ ਆਏ, ਉਹ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਔਰ ਕਪੂਰਥਲਾ ਲਈ ਆਏ। ਤਕਰੀਬਨ ਸਾਢੇ ਚਾਰ ਸੌ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਜਾਰੀ ਹੋਈ ਸੀ, ਲੇਕਿਨ ਉਹ ਕਿਉਂਕਿ ਟੈਂਡਰ ਦੀਆਂ ਬੜੀਆਂ ਸਾਰੀਆਂ ਸ਼ਰਤਾਂ ਹੁੰਦੀਆਂ ਮੈਡੀਕਲ ਲਾਈਨ ਦੇ ਵਿੱਚ, ਲੇਕਿਨ ਉਹਨਾਂ ਨੂੰ ਵੀ ਅੱਜ ਕੈਬਨਿਟ ਦੀ ਮੀਟਿੰਗ ਸੀਗੀ, ਮਾਨਯੋਗ ਮੁੱਖ ਮੰਤਰੀ ਨੇ ਕਿਹਾ ਇਹਨਾਂ ਟੈਂਡਰ ਨੂੰ ਅਗਰ ਕੁਛ ਕੁਛ ਰਿਲੈਕਸੇਸ਼ਨ ਮੰਗਦੇ ਜਿਹੜੇ ਜਿਹੜੇ ਵੱਡੇ ਜਿਹੜਾ ਨੇ ਠੇਕੇਦਾਰ ਹੁੰਦੇ ਆ, ਬਣਾਉਣਾ ਚਾਹੁੰਦੇ ਆ, ਉਹਨਾਂ ਕੋਲ ਕੁਛ ਨਾ ਕੁਛ, ਤੇ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਜਲਦ ਤੋਂ ਜਲਦ ਤਿਆਰੀ ਕੀਤੀ ਜਾਵੇ। ਤਾਂ ਮੈਂ ਹੁਸ਼ਿਆਰਪੁਰ ਦੀ ਜਨਤਾ ਵੱਲੋਂ ਵੀ ਬਹੁਤ ਬਹੁਤ, ਹੁਸ਼ਿਆਰਪੁਰ ਜ਼ਿਲ੍ਹੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਰਾ ਹੀ ਜਿਹੜਾ ਮੈਡੀਕਲ ਸਟਾਫ, ਸਿਵਲ ਸਰਜਨ ਸਾਹਿਬ, ਡਾਕਟਰ ਸਾਹਿਬਾਨ ਔਰ ਇਹਨਾਂ ਦਾ ਐਸਐਮਓ ਸਾਹਿਬਾਨ ਸਾਰੇ ਮੌਜੂਦ ਹੈ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।